ਜਦੋਂ ਵੀ ਰੀਨਾ ਨਹਾਉਣ ਜਾਂਦੀ, ਉਸ ਦਾ ਸਹੁਰਾ ਉਸ ਦੇ ਪਿੱਛੇ ਆਉਂਦਾ ਤੇ ਬਾਥਰੂਮ ਦੇ ਬਾਹਰ ਖੜ੍ਹਾ ਹੋ ਜਾਂਦਾ। ਇੱਕ ਵਾਰੀ ਉਸ ਨੂੰ ਨਹਾਉਂਦੇ ਵੇਖਿਆ ਤਾਂ ਰੀਨਾ ਨੇ ਕਿਹਾ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ? ਤਾਂ ਉਸ ਨੇ ਕਿਹਾ ਕਿ ਮੈਂ ਤਾਂ ਗਲਤੀ ਨਾਲ ਆ ਗਿਆ। ਫੇਰ ਅਗਲੀ ਵਾਰੀ ਜਦੋਂ ਵੀ ਰੀਨਾ ਇਸ ਗੱਲ ਦੀ ਸ਼ਿਕਾਇਤ ਆਪਣੀ ਸੱਸ ਤੇ ਘਰ ਵਾਲੇ ਨੂੰ ਕਰਦੀ ਤਾਂ ਉਹ ਟਾਲ ਦਿੰਦੇ। ਫਿਰ ਉਸ ਨੇ ਇੱਕ ਅਜਿਹਾ ਕੰਮ ਕੀਤਾ ਜੋ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ, ਤੁਹਾਡੀਆਂ ਅੱਖਾਂ ਵਿੱਚੋਂ ਹੰਝੂ ਆ ਜਾਣਗੇ। ਧੀਆਂ ਦੇ ਦੋ ਘਰ ਹੁੰਦੇ ਨੇ, ਇੱਕ ਪਿਓ ਦਾ ਘਰ ਤੇ ਇੱਕ ਸਹੁਰਿਆਂ ਦਾ ਘਰ। ਵਿਆਹ ਤੋਂ ਬਾਅਦ ਜਦੋਂ ਪੇਕੇ ਛੱਡ ਕੇ ਸਹੁਰੇ ਆਉਂਦੀ ਹੈ ਤਾਂ ਆਪਣੇ ਸਹੁਰੇ ਨੂੰ ਹੀ ਆਪਣਾ ਪਿਓ ਸਮਝਦੀ ਹੈ, ਪਰ ਹਰ ਸਹੁਰਾ ਪਿਓ ਨਹੀਂ ਬਣ ਸਕਦਾ। ਇਹ ਉਸ ਨੇ ਆਪਣੀ ਜ਼ਿੰਦਗੀ ਵਿੱਚ ਵੇਖ ਲਿਆ ਸੀ। ਉਸ ਦੀ ਕਹਾਣੀ ਉਸ ਦੀ ਜ਼ੁਬਾਨੀ ਸੁਣਦੇ ਹਾਂ। ਮੇਰਾ ਨਾਂ ਰੀਨਾ ਹੈ। ਮੈਂ ਇੱਕ ਬਹੁਤ ਹੀ ਹਸਮੁਖ ਕੁੜੀ ਸੀ। ਮੇਰਾ ਇੱਕ ਭੈਣ ਤੇ ਇੱਕ ਭਰਾ ਸੀ। ਮੇਰੇ ਪਿਓ ਨੇ ਸਾਨੂੰ ਸਭ ਨੂੰ ਵਧੀਆ ਪੜ੍ਹਾਇਆ। ਪਾਪਾ ਦਾ ਕੰਮ ਵਧੀਆ ਚੱਲਦਾ ਸੀ। ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਨਿਆਣੇ ਹੁੰਦੇ ਤੋਂ ਹੀ ਉਹਨਾਂ ਨੇ ਲਾਡਾਂ ਨਾਲ ਪਾਲਿਆ ਸੀ। ਜੋ ਵੀ ਕਹਿੰਦੀ ਉਹੀ ਇੱਛਾ ਪੂਰੀ ਹੋ ਜਾਂਦੀ, ਪਰ ਉਸ ਦੀ ਇੱਕ ਗਲਤੀ ਨੇ ਉਸ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੇਰੇ ਕਾਲਜ ਵਿੱਚ ਇੱਕ ਮੁੰਡਾ ਆਇਆ ਜਿਸ ਨੂੰ ਮੈਂ ਪਸੰਦ ਕਰ ਬੈਠੀ। ਉਸ ਨਾਲ ਘਰਦਿਆਂ ਦੇ ਖਿਲਾਫ ਜਾ ਕੇ ਵਿਆਹ ਕਰ ਲਿਆ ਤੇ ਆਪਣੇ ਘਰਦਿਆਂ ਤੋਂ ਅਸੀਂ ਅਲੱਗ ਰਹਿ ਰਹੇ ਸੀ। ਆਪਣੇ ਮਾਂ-ਪਿਓ ਦੀ ਇੱਜ਼ਤ ਮਿੱਟੀ ਵਿੱਚ ਮਿਲਾ ਦਿੱਤੀ ਸੀ। ਸ਼ਾਇਦ ਇਸੇ ਗੱਲ ਦਾ ਫਲ ਮੈਨੂੰ ਮਿਲਿਆ ਸੀ। ਕਾਸ਼ ਉਹਨਾਂ ਦੀ ਗੱਲ ਮੰਨੀ ਹੁੰਦੀ। ਵਿਆਹ ਤੋਂ ਕੁਝ ਦਿਨ ਬਾਅਦ ਮੈਂ ਤੇ ਰਵੀ ਕਿਰਾਏ ਦੇ ਘਰ ਵਿੱਚ ਰਹਿੰਦੇ ਸੀ। ਉਸ ਨੇ ਵੀ ਆਪਣੇ ਮਾਂ-ਪਿਓ ਨੂੰ ਨਹੀਂ ਦੱਸਿਆ ਸੀ। ਫਿਰ ਕੁਝ ਚਿਰ ਬਾਅਦ ਉਸ ਨੇ ਉਹਨਾਂ ਨੂੰ ਮਨਾ ਲਿਆ ਤੇ ਮੈਨੂੰ ਆਪਣੇ ਨਾਲ ਆਪਣੇ ਘਰ ਲੈ ਗਿਆ ਸੀ। ਤੇ ਘਰ ਵਿੱਚ ਉਸ ਦੇ ਮਾਂ-ਪਿਓ ਤੇ ਇੱਕ ਛੋਟਾ ਭਰਾ ਸੀ। ਸਾਰਾ ਕੁਝ ਵਧੀਆ ਚੱਲ ਰਿਹਾ ਸੀ, ਸਾਰੇ ਖੁਸ਼ ਸੀ। ਵਿਆਹ ਨੂੰ 6 ਮਹੀਨੇ ਹੋ ਗਏ, ਪਰ ਹੁਣ ਮੈਨੂੰ ਆਪਣੇ ਸਹੁਰੇ ਦੀ ਨਜ਼ਰ ਕੁਝ ਅਜੀਬ ਲੱਗਦੀ ਸੀ। ਉਹ ਮੈਨੂੰ ਬੜੀਆਂ ਅਜੀਬ ਨਜ਼ਰਾਂ ਨਾਲ ਵੇਖਦਾ ਤੇ ਮੈਂ ਉਸ ਨੂੰ ਇਗਨੋਰ ਕਰਦੀ। ਮੈਂ ਉਸ ਨੂੰ ਪਿਓ ਦੇ ਸਮਾਨ ਸਮਝਦੀ ਸੀ। ਵਿਆਹ ਨੂੰ ਇੰਨੇ ਮਹੀਨੇ ਹੋ ਗਏ ਸੀ, ਮੈਨੂੰ ਹਾਲੇ ਤੱਕ ਆਪਣੇ ਮਾਂ-ਪਿਓ ਦੀ ਯਾਦ ਨਹੀਂ ਆਈ। ਮੈਨੂੰ ਪਤਾ ਸੀ ਉਹ ਮੈਨੂੰ ਯਾਦ ਕਰਦੇ ਹੋਣਗੇ। ਇੱਕ ਸਾਲ ਤੱਕ ਤਾਂ ਰਵੀ ਨੇ ਮੈਨੂੰ ਬਹੁਤ ਪਿਆਰ ਕੀਤਾ। ਇਸ ਦੌਰਾਨ ਮੈਂ ਮਾਂ ਬਣਨ ਵਾਲੀ ਸੀ। ਪਰਮਾਤਮਾ ਨੇ ਪੁੱਤਰ ਦੀ ਦਾਤ ਦਿੱਤੀ, ਸਾਰੇ ਬਹੁਤ ਖੁਸ਼ ਸੀ। ਦਿਲ ਵਿੱਚ ਆਇਆ ਕਿ ਪੇਕੇ ਫੋਨ ਕਰਕੇ ਦੱਸਾਂ, ਪਰ ਹਿੰਮਤ ਹੀ ਨਾ ਹੋਈ ਕਿ ਸ਼ਾਇਦ ਉਹ ਮੇਰੀ ਇਸ ਗੱਲ ਤੋਂ ਵੀ ਖੁਸ਼ ਨਾ ਹੋਣ। ਹੌਲੀ-ਹੌਲੀ ਰਵੀ ਦਾ ਪਿਆਰ ਮੇਰੇ ਨਾਲ ਘੱਟ ਰਿਹਾ ਸੀ। ਉਸ ਨੂੰ ਮੈਂ ਸੋਹਣੀ ਨਹੀਂ ਲੱਗਦੀ ਸੀ। ਮੈਂ ਕਈ ਵਾਰੀ ਇਸ ਗੱਲ ਦੀ ਸ਼ਿਕਾਇਤ ਕੀਤੀ, ਪਰ ਉਸ ਨੇ ਇਗਨੋਰ ਕਰ ਦਿੱਤਾ। ਮੇਰੇ ਸਹੁਰੇ ਦਾ ਰਵੱਈਆ ਕੁਝ ਅਜੀਬ ਹੋ ਰਿਹਾ ਸੀ। ਆਨੇ ਬਹਾਨੇ ਹੱਥ ਲਾਉਣ ਦੀ ਕੋਸ਼ਿਸ਼ ਕਰਦਾ। ਸ਼ੁਰੂ-ਸ਼ੁਰੂ ਵਿੱਚ ਮੈਂ ਇਗਨੋਰ ਕੀਤਾ ਕਿ ਸ਼ਾਇਦ ਮੇਰਾ ਵਹਿਮ ਹੋਵੇ, ਪਰ ਇਹ ਮੇਰਾ ਵਹਿਮ ਨਹੀਂ ਸੀ। ਮੈਨੂੰ ਉਸ ਸਮੇਂ ਕੋਈ ਫੈਸਲਾ ਲੈ ਲੈਣਾ ਚਾਹੀਦਾ ਸੀ, ਜੋ ਮੈਂ ਨਹੀਂ ਲਿੱਤਾ ਤੇ ਅੱਗੇ ਚੱਲ ਕੇ ਇੱਕ ਬਹੁਤ ਵੱਡੀ ਮੁਸ਼ਕਲ ਸਾਬਤ ਹੋਇਆ। ਹੁਣ ਉਹ ਆਨੇ ਬਹਾਨੇ ਮੈਨੂੰ ਕੋਲ ਬੁਲਾਉਂਦੇ, ਹੱਥ ਲਾਉਣ ਦੀ ਕੋਸ਼ਿਸ਼ ਕਰਦੇ। ਮੈਂ ਇੱਕ ਦੋ ਵਾਰੀ ਆਪਣੇ ਘਰ ਵਾਲੇ ਨੂੰ ਦੱਸਿਆ ਤਾਂ ਉਸ ਨੇ ਮੈਨੂੰ ਹੀ ਸੁਣਾ ਦਿੱਤਾ ਕਿ ਤੂੰ ਮੇਰੇ ਪਿਓ ਉੱਤੇ ਕਿੱਦਾਂ ਇਲਜ਼ਾਮ ਲਾ ਰਹੀ ਹੈ। ਇਸ ਲਈ ਮੈਂ ਚੁੱਪ ਹੋ ਗਈ ਸੀ। ਪਰ ਮੈਨੂੰ ਵੀ ਲੱਗਦਾ ਸੀ ਕਿ ਰਵੀ ਮੇਰੇ ਨਾਲ ਖੁਸ਼ ਨਹੀਂ। ਮੈਨੂੰ ਹਰ ਗੱਲ ਦੇ ਉੱਤੇ ਪੇਕਿਆਂ ਦੇ ਤਾਅਨੇ ਮਾਰਦਾ। ਹੁਣ ਮੇਰੀ ਸੱਸ ਨੂੰ ਵੀ ਮੇਰੇ ਵਿੱਚ ਕਮੀਆਂ ਨਜ਼ਰ ਆਉਂਦੀਆਂ। ਮੇਰਾ ਸਹੁਰਾ ਬਾਰ-ਬਾਰ ਮੈਨੂੰ ਆਪਣੇ ਕੋਲ ਬੁਲਾਉਂਦਾ।
ਮੇਰਾ ਕੰਮ ਰਹਿ ਜਾਂਦਾ, ਜਿਸ ਕਰਕੇ ਮੇਰੀ ਸੱਸ ਮੈਨੂੰ ਗੁੱਸੇ ਹੁੰਦੀ। ਵਿਆਹ ਨੂੰ 2 ਸਾਲ ਹੋਣ ਵਾਲੇ ਸੀ। ਹੁਣ ਰਵੀ ਦਾ ਧਿਆਨ ਮੇਰੇ ਤੋਂ ਪੂਰੀ ਤਰ੍ਹਾਂ ਪਰੇ ਹੋ ਗਿਆ ਸੀ। ਦਫ਼ਤਰੋਂ ਘਰ ਆਉਂਦਾ, ਮੈਂ ਉਸ ਨੂੰ ਚਾਹ ਤੇ ਨਾਸ਼ਤਾ ਦਿੰਦੀ। ਇਸ ਤੋਂ ਬਿਨਾਂ ਉਹ ਕਦੀ ਮੇਰੇ ਨਾਲ ਪਿਆਰ ਦੇ ਦੋ ਬੋਲ ਨਹੀਂ ਬੋਲਦਾ ਸੀ। ਮੈਨੂੰ ਆਪਣੇ ਮਾਂ-ਪਿਓ ਦੀ ਬਹੁਤ ਯਾਦ ਆਉਂਦੀ। ਕਿੰਨੇ ਲਾਡਾਂ ਨਾਲ ਮੈਨੂੰ ਪਾਲਿਆ ਸੀ ਤੇ ਇੱਥੇ ਮੈਂ ਇੱਕ ਨੌਕਰਾਣੀ ਬਣ ਕੇ ਰਹਿ ਗਈ ਸੀ। ਸਾਰਾ ਦਿਨ ਘਰ ਦਾ ਕੰਮ ਕਰਨਾ ਤੇ ਸਭ ਦੀ ਸੇਵਾ ਕਰਨੀ ਤੇ ਸਹੁਰੇ ਦੀਆਂ ਅਜੀਬ ਹਰਕਤਾਂ ਨੂੰ ਝੱਲਣਾ। ਇਹ ਘਰ ਮੇਰੇ ਲਈ ਇੱਕ ਜੇਲ੍ਹ ਬਣ ਗਿਆ ਸੀ ਤੇ ਮੈਨੂੰ ਆਪਣਾ ਆਪ ਕੈਦੀ ਲੱਗਦਾ ਸੀ। ਅੱਜ ਕੱਲ੍ਹ ਮੇਰਾ ਸਹੁਰਾ ਅਜੀਬ ਹਰਕਤ ਕਰਦਾ। ਜਦੋਂ ਵੀ ਮੈਂ ਨਹਾਉਣ ਬਾਥਰੂਮ ਜਾਂਦੀ ਤਾਂ ਮੈਨੂੰ ਵੇਖਦਾ ਹੀ ਰਹਿੰਦਾ। ਮੈਂ ਆਪਣੀ ਨਜ਼ਰਾਂ ਬਚਾ ਕੇ ਉਸ ਤੋਂ ਬਾਥਰੂਮ ਜਾਂਦੀ ਸੀ। ਮੈਂ ਉਸ ਦੀਆਂ ਨਜ਼ਰਾਂ ਨੂੰ ਪਹਿਚਾਣ ਸਕਦੀ ਸੀ। ਉਸ ਦੀ ਨਜ਼ਰ ਮੇਰੇ 'ਤੇ ਸਹੀ ਨਹੀਂ ਸੀ। ਮੈਂ ਇਹਨਾਂ ਸਭ ਗੱਲਾਂ ਨੂੰ ਹੌਲੀ-ਹੌਲੀ ਇਗਨੋਰ ਕੀਤਾ। ਇੱਕ ਦਿਨ ਫਿਰ ਉਹੀ ਹੋਇਆ ਜਿਸ ਦਾ ਮੈਨੂੰ ਡਰ ਸੀ। ਇੱਕ ਦਿਨ ਮੈਂ ਸਵੇਰੇ ਨਹਾਉਣ ਲਈ ਬਾਥਰੂਮ ਜਾ ਰਹੀ ਸੀ। ਮੇਰਾ ਸਹੁਰਾ ਆਰਾਮ ਕਰ ਰਿਹਾ ਸੀ ਤੇ ਉਹ ਆਪਣੀ ਨੀਂਦ ਵਿੱਚ ਹੀ ਸੀ। ਮੈਂ ਸੋਚਿਆ ਘਰ ਵਿੱਚ ਇਸ ਸਮੇਂ ਕੋਈ ਨਹੀਂ, ਬੱਚਾ ਵੀ ਸੌਂ ਰਿਹਾ ਸੀ ਤੇ ਮੈਂ ਬਾਥਰੂਮ ਵਿੱਚ ਗਈ। ਮੈਨੂੰ ਲੱਗਾ ਹੁਣ ਇੱਥੇ ਕੋਈ ਨਹੀਂ ਆਊਗਾ, ਪਰ ਜਿੱਦਾਂ ਹੀ ਮੈਂ ਬਾਥਰੂਮ ਵਿੱਚ ਗਈ, ਮੈਨੂੰ ਲੱਗਿਆ ਕਿ ਕੋਈ ਬਾਹਰ ਹੈ, ਪਰ ਮੇਰਾ ਸਹੁਰਾ ਤਾਂ ਸੁੱਤਾ ਪਿਆ ਸੀ। ਜਿੱਦਾਂ ਹੀ ਮੈਂ ਦਰਵਾਜ਼ੇ ਨੂੰ ਲਾਉਣ ਲੱਗੀ, ਸਾਹਮਣੇ ਵੇਖਿਆ ਤਾਂ ਉਹ ਖੜ੍ਹਾ ਸੀ। ਮੈਂ ਦੇਖ ਕੇ ਹੈਰਾਨ ਹੋ ਗਈ। ਮੇਰਾ ਦੁਪੱਟਾ ਬਾਹਰ ਸੀ। ਮੈਂ ਛੇਤੀ ਨਾਲ ਦਰਵਾਜ਼ਾ ਬੰਦ ਕੀਤਾ। ਜਦੋਂ ਨਹਾ ਕੇ ਬਾਹਰ ਆਈ ਤਾਂ ਉਦੋਂ ਵੀ ਉੱਥੇ ਹੀ ਖੜ੍ਹਾ ਸੀ। ਮੈਂ ਚੁੰਨੀ ਚੁੱਕੀ ਤੇ ਕਮਰੇ ਵਿੱਚ ਚਲੀ ਗਈ। ਮੈਂ ਬਹੁਤ ਘਬਰਾ ਗਈ ਸੀ। ਸੋਚ ਰਹੀ ਸੀ ਇੱਦਾਂ ਕਿਉਂ ਕਰਦੇ ਨੇ, ਮੈਨੂੰ ਦੇਖਣ ਲਈ ਕਿਉਂ ਇੰਤਜ਼ਾਰ ਕਰ ਰਹੇ ਸੀ, ਕਿਉਂਕਿ ਉਹ ਮੇਰੇ ਵੱਲ ਦੇਖ ਰਹੇ ਸੀ ਤੇ ਬਾਥਰੂਮ ਦੀ ਕੁੰਡੀ ਵੀ ਖਰਾਬ ਹੋ ਗਈ ਸੀ। ਹਾਲੇ ਮੈਨੂੰ ਨਹਾਉਂਦੇ 5 ਮਿੰਟ ਹੀ ਹੋਏ ਸੀ ਕਿ ਦਰਵਾਜ਼ਾ ਖੁੱਲ੍ਹ ਗਿਆ। ਉਹਨਾਂ ਨੂੰ ਸਾਹਮਣੇ ਵੇਖ ਕੇ ਮੈਂ ਬੁਰੀ ਤਰ੍ਹਾਂ ਡਰ ਗਈ ਸੀ। ਉਹਨਾਂ ਨੇ ਮੈਨੂੰ ਵੇਖ ਲਿਆ ਸੀ। ਮੈਂ ਛੇਤੀ ਨਾਲ ਤੌਲੀਆ ਚੁੱਕਿਆ ਤੇ ਆਪਣੇ ਆਪ ਨੂੰ ਢੱਕ ਲਿਆ, ਪਰ ਉੱਥੋਂ ਪਰੇ ਨਹੀਂ ਹੋ ਰਹੇ ਸੀ। ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ, ਤਾਂ ਇੱਕਦਮ ਘਬਰਾ ਗਏ ਤਾਂ ਕਹਿਣ ਲੱਗੇ ਮੈਂ ਤਾਂ ਗਲਤੀ ਨਾਲ ਅੰਦਰ ਆ ਗਿਆ ਤੇ ਫੇਰ ਬਾਹਰ ਚਲੇ ਗਏ। ਮੈਂ ਦਰਵਾਜ਼ਾ ਬੰਦ ਕੀਤਾ ਕਿ ਸ਼ਾਇਦ ਬਾਥਰੂਮ ਦੀ ਕੁੰਡੀ ਉਹਨਾਂ ਨੇ ਹੀ ਖਰਾਬ ਕੀਤੀ ਸੀ। ਉਹਨਾਂ ਦੀਆਂ ਹਰਕਤਾਂ ਦੇਖ ਕੇ ਲੱਗ ਰਿਹਾ ਸੀ। ਮੈਂ ਨਹਾ ਕੇ ਆਪਣੇ ਕਮਰੇ ਵਿੱਚੋਂ ਕਿੰਨੀ ਦੇਰ ਬਾਹਰ ਹੀ ਨਾ ਨਿਕਲੀ। ਮੈਨੂੰ ਪਤਾ ਲੱਗਾ ਮੇਰੀ ਸੱਸ ਆ ਗਈ। ਫਿਰ ਮੈਂ ਕਮਰੇ 'ਚੋਂ ਬਾਹਰ ਗਈ। ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ। ਮੈਂ ਸਹੁਰੇ ਦੇ ਸਾਹਮਣੇ ਜਾਣ ਤੋਂ ਕਤਰਾ ਰਹੀ ਸੀ। ਮੈਨੂੰ ਸਹੀ ਨਹੀਂ ਲੱਗ ਰਿਹਾ ਸੀ। ਮੈਂ ਸੋਚਿਆ ਆਪਣੇ ਘਰ ਵਾਲੇ ਨਾਲ ਗੱਲ ਕਰਨੀ ਚਾਹੀਦੀ ਹੈ। ਜਦੋਂ ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਤਾਂ ਉਹਨਾਂ ਨੇ ਮੇਰੀ ਗੱਲ ਦਾ ਯਕੀਨ ਹੀ ਨਾ ਕੀਤਾ ਤੇ ਮੇਰੀ ਗੱਲ ਨੂੰ ਮਜ਼ਾਕ ਬਣਾ ਦਿੱਤਾ। ਕਹਿਣ ਲੱਗੇ ਨਹੀਂ ਹੋ ਸਕਦਾ, ਉਹ ਗਲਤੀ ਨਾਲ ਆ ਗਏ ਹੋਣੇ, ਤੇਰਾ ਵਹਿਮ ਹੈ ਤੇ ਜੇਕਰ ਆ ਵੀ ਗਏ ਫੇਰ ਕੀ ਹੋਇਆ, ਉਹ ਤੇਰੇ ਪਿਓ ਦੇ ਸਮਾਨ ਨੇ, ਇਸ ਵਿੱਚ ਇੰਨੇ ਡਰਨ ਵਾਲੀ ਕਿਹੜੀ ਗੱਲ ਹੈ, ਤੂੰ ਇਹਨਾਂ ਨੂੰ ਆਪਣਾ ਪਿਓ ਸਮਝ। ਮੈਂ ਉਸ ਦੀਆਂ ਗੱਲਾਂ 'ਤੇ ਬਹੁਤ ਹੈਰਾਨ ਸੀ। ਸਹੁਰੇ ਤੇ ਪਿਓ ਦੇ ਰਿਸ਼ਤੇ ਵਿੱਚ ਬਹੁਤ ਫਰਕ ਹੁੰਦਾ। ਜੇ ਪਿਓ ਆਪਣੀ ਧੀ ਨੂੰ ਅਜਿਹੇ ਹਾਲਾਤ ਵਿੱਚ ਵੇਖ ਲਵੇ ਤਾਂ ਕੋਈ ਮਜਬੂਰੀ ਹੁੰਦੀ ਹੈ, ਪਰ ਇੱਥੇ ਕੋਈ ਮਜਬੂਰੀ ਨਹੀਂ ਸੀ। ਮੈਂ ਬਿਮਾਰ ਨਹੀਂ ਸੀ, ਚੰਗੀ ਭਲੀ ਸੀ, ਪਰ ਇਹ ਕਹਿ ਕੇ ਕਮਰੇ ਤੋਂ ਬਾਹਰ ਚਲੇ ਗਏ। ਸ਼ਾਮ ਨੂੰ ਰੋਟੀ ਖਾ ਕੇ ਸਭ ਸੌਂ ਗਏ, ਪਰ ਮੈਂ ਬਹੁਤ ਬੇਚੈਨ ਸੀ।
ਦਮ ਘੁੱਟਦਾ ਸੀ, ਮੇਰੀ ਕੋਈ ਨਹੀਂ ਸੁਣਦਾ ਸੀ ਤੇ ਨਾ ਹੀ ਮੈਨੂੰ ਕੋਈ ਪਿਆਰ ਕਰਦਾ ਸੀ। ਮੈਨੂੰ ਡਿਪਰੈਸ਼ਨ ਹੋਣ ਲੱਗਾ ਸੀ ਤੇ ਹੁਣ ਮੈਂ ਦੂਜੀ ਵਾਲੀ ਮਾਂ ਬਣਨ ਵਾਲੀ ਸੀ। ਹੁਣ ਮੈਂ ਪੂਰੇ ਧਿਆਨ ਨਾਲ ਬਾਥਰੂਮ ਜਾਂਦੀ ਸੀ ਤੇ ਅੱਜ ਫੇਰ ਉਹ ਦਿਨ ਆ ਗਿਆ ਸੀ। ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਅੱਜ ਜਦੋਂ ਮੈਂ ਨਹਾਉਣ ਲਈ ਗਈ, ਮੇਰੀ ਸੱਸ ਮੰਦਰ ਗਈ ਸੀ। ਮੈਂ ਨਹਾਉਣ ਲਈ ਬੜੀ ਸਾਵਧਾਨੀ ਨਾਲ ਗਈ। ਮੈਂ ਜਾਂਦੇ ਵੇਖਿਆ ਮੇਰਾ ਸਹੁਰਾ ਕਮਰੇ ਵਿੱਚ ਸੁੱਤਾ ਪਿਆ ਸੀ। ਮੈਂ ਚੰਗੀ ਤਰ੍ਹਾਂ ਕੁੰਡੀ ਚੈੱਕ ਕੀਤੀ ਅਤੇ ਕੁੰਡੀ ਲਾਈ ਤੇ ਮੈਂ ਨਹਾਉਣ ਲਈ ਬੈਠ ਗਈ। ਹਲੇ 5 ਮਿੰਟ ਹੀ ਹੋਏ ਸੀ, ਦਰਵਾਜ਼ਾ ਜ਼ੋਰ-ਜ਼ੋਰ ਦੀ ਖੜਕਣ ਲੱਗਾ। ਮੈਂ ਬਹੁਤ ਬੁਰੀ ਤਰ੍ਹਾਂ ਘਬਰਾ ਗਈ। ਮੈਨੂੰ ਲੱਗਾ ਕਿਤੇ ਮੇਰੀ ਸੱਸ ਹੈ, ਪਰ ਮੇਰੇ ਸਹੁਰੇ ਨੇ ਮੈਨੂੰ ਆਵਾਜ਼ ਮਾਰੀ ਤੇ ਕਿਹਾ, ਮੈਂ ਤੈਨੂੰ ਵੇਖਣਾ ਚਾਹੁੰਦਾ। ਮੈਂ ਬਹੁਤ ਦਿਨਾਂ ਤੋਂ ਤਰਸ ਰਿਹਾ, ਤੂੰ ਘੁੰਡ ਵੀ ਨਹੀਂ ਚੁੱਕਦੀ, ਨਾ ਆਪਣਾ ਮੂੰਹ ਵਿਖਾਉਂਦੀ ਐ। ਜਦੋਂ ਤੋਂ ਮੈਂ ਤੈਨੂੰ ਬਿਨਾਂ ਕੱਪੜਿਆਂ ਤੋਂ ਵੇਖਿਆ, ਮੈਂ ਬੇਚੈਨ ਹਾਂ, ਤੈਨੂੰ ਦੇਖਣਾ ਚਾਹੁੰਦਾ। ਉਹ ਉੱਚੀ ਉੱਚੀ ਰੌਲਾ ਪਾ ਰਿਹਾ ਸੀ ਤੇ ਮੈਂ ਉਸ ਨੂੰ ਕਿਹਾ, ਤੁਸੀਂ ਇੱਥੋਂ ਚਲੇ ਜਾਓ, ਮੈਂ ਤੁਹਾਡੀਆਂ ਹਰਕਤਾਂ ਸਭ ਨੂੰ ਦੱਸਾਂਗੀ। ਉਹ ਕਹਿਣ ਲੱਗਾ, ਜਿਸ ਨੂੰ ਜੋ ਦੱਸਣਾ ਦੱਸ ਦੇ, ਤੇਰੀ ਗੱਲ ਤੇ ਕਿਸੇ ਨੇ ਯਕੀਨ ਨਹੀਂ ਕਰਨਾ। ਜੇ ਤੂੰ ਮੇਰੀ ਗੱਲ ਨਾ ਮੰਨੀ ਤਾਂ ਮੈਂ ਤੈਨੂੰ ਬਦਨਾਮ ਕਰ ਦੇਵਾਂਗਾ। ਪਰ ਮੈਂ ਨਾ ਡਰੀ। ਦਰਵਾਜ਼ਾ ਖੋਲ੍ਹਿਆ ਤੇ ਅੱਜ ਮੈਂ ਸੋਚ ਲਿਆ ਸੀ, ਅੱਜ ਮੈਂ ਆਪਣੇ ਘਰ ਵਾਲੇ ਨਾਲ ਗੱਲ ਕਰਕੇ ਰਵਾਂਗੀ। ਪਰ ਉਸ ਨੇ ਇੰਨੀ ਜ਼ੋਰ ਦੀ ਦਰਵਾਜ਼ਾ ਖੜਕਾਇਆ ਕਿ ਦਰਵਾਜ਼ਾ ਹੀ ਖੁੱਲ੍ਹ ਗਿਆ। ਮੈਂ ਬਿਨਾਂ ਕੱਪੜਿਆਂ ਤੋਂ ਬੈਠੀ ਸੀ। ਛੇਤੀ ਛੇਤੀ ਕੱਪੜੇ ਚੁੱਕੇ ਤੇ ਪਾ ਕੇ ਮੈਂ ਜਾਣ ਲੱਗੀ, ਉਸ ਨੇ ਮੇਰਾ ਹੱਥ ਫੜ ਲਿਆ। ਮੈਂ ਆਪਣਾ ਹੱਥ ਛੁਡਾਇਆ ਤੇ ਬੱਚੇ ਨੂੰ ਚੁੱਕ ਕੇ ਆਪਣੇ ਕਮਰੇ ਵਿੱਚ ਕੁੰਡੀ ਲਾ ਲਈ। ਮੇਰੀ ਸੱਸ ਜਦੋਂ ਆਈ ਤਾਂ ਮੈਨੂੰ ਆਵਾਜ਼ਾਂ ਮਾਰ ਰਹੀ ਸੀ, ਪਰ ਮੈਂ ਕਹਿ ਦਿੱਤਾ ਕਿ ਮੈਂ ਕਮਰੇ 'ਚੋਂ ਬਾਹਰ ਨਹੀਂ ਆਉਣਾ ਜਦੋਂ ਤੱਕ ਰਵੀ ਨਹੀਂ ਆ ਜਾਂਦਾ। ਇੱਕ ਘੰਟੇ ਬਾਅਦ ਰਵੀ ਆਇਆ। ਮੈਂ ਸਾਰੀ ਕਹਾਣੀ ਉਸ ਨੂੰ ਦੱਸੀ ਕਿ ਮੇਰੇ ਨਾਲ ਕੀ ਹੋ ਰਿਹਾ। ਉਹਨਾਂ ਨੇ ਮੇਰੀ ਇੱਕ ਨਾ ਸੁਣੀ ਤੇ ਕਿਹਾ, ਤੂੰ ਮੇਰੇ ਪਿਓ ਤੇ ਇਲਜ਼ਾਮ ਲਾ ਰਹੀ ਐਂ, ਤੂੰ ਇਸ ਘਰ ਵਿੱਚ ਉਹਨਾਂ ਤੇ ਇੰਨੇ ਗੰਦੇ ਇਲਜ਼ਾਮ ਲਾ ਰਹੀ ਐਂ, ਮੈਂ ਤੈਨੂੰ ਬਿਲਕੁਲ ਪਸੰਦ ਨਹੀਂ ਕਰਦਾ, ਤੂੰ ਇਸ ਘਰ ਤੋਂ ਹੁਣੇ ਚਲੀ ਜਾ। ਮੈਂ ਕਿਸ ਨੂੰ ਦੱਸਦੀ, ਪਰ ਉਹਨਾਂ ਨੇ ਮੈਨੂੰ ਘਰੋਂ ਨਿਕਲਣ ਲਈ ਮਜਬੂਰ ਕਰ ਦਿੱਤਾ। ਮੈਂ ਵੀ ਹੁਣ ਇਸ ਘਰ ਵਿੱਚ ਨਹੀਂ ਰਹਿਣਾ ਚਾਹੁੰਦੀ ਸੀ, ਪਰ ਮੈਂ ਕਿੱਥੇ ਜਾਂਦੀ? ਮਾਂ ਪਿਓ ਦਾ ਰਿਸ਼ਤਾ ਤੋੜ ਲਿਆ ਸੀ, ਕੁਝ ਸਮਝ ਨਹੀਂ ਆ ਰਿਹਾ ਸੀ। ਮੇਰੀ ਸੱਸ ਕਮਰੇ ਵਿੱਚ ਆਈ, ਉਸ ਨੇ ਇਹ ਸਭ ਪਹਿਲੀ ਵਾਰੀ ਸੁਣਿਆ ਸੀ ਤੇ ਹੈਰਾਨ ਹੋ ਕੇ ਕਹਿਣ ਲੱਗੀ ਵੀ ਤੂੰ ਮੇਰੇ ਘਰ ਵਾਲੇ ਤੇ ਇਲਜ਼ਾਮ ਲਾ ਰਹੀ ਐਂ, ਆਪ ਤੂੰ ਭੱਜ ਕੇ ਆਈ ਐਂ ਤੇ ਦੂਜਿਆਂ ਨੂੰ ਇੱਦਾਂ ਦਾ ਸਮਝਦੀ ਐਂ। ਅੱਜ ਮੈਨੂੰ ਭੱਜ ਕੇ ਵਿਆਹ ਕਰਨ ਤੇ ਅਫਸੋਸ ਹੋ ਰਿਹਾ ਸੀ ਕਿ ਮੈਂ ਆਪਣੇ ਮਾਂ-ਪਿਓ ਦੀ ਗੱਲ ਕਿਉਂ ਨਹੀਂ ਮੰਨੀ, ਉਹਨਾਂ ਦੇ ਖਿਲਾਫ ਜਾ ਕੇ ਮੈਂ ਵਿਆਹ ਕਿਉਂ ਕੀਤਾ ਸੀ, ਜਿਸ ਦਾ ਦੁੱਖ ਮੈਨੂੰ ਝੱਲਣਾ ਪੈ ਰਿਹਾ ਸੀ। ਮੈਨੂੰ ਮੇਰੇ ਘਰ ਵਾਲੇ ਤੇ ਮੇਰੀ ਸੱਸ ਤਾਅਨੇ ਦਿੰਦੇ ਸੀ ਕਿ ਜੋ ਆਪਣੇ ਮਾਂ-ਬਾਪ ਦੀ ਨਹੀਂ ਹੋਈ, ਉਹ ਸਾਡੀ ਕੀ ਹੋਊਗੀ। ਮੈਨੂੰ ਅੱਜ ਆਪਣੀ ਗਲਤੀ ਤੇ ਪਛਤਾਵਾ ਹੋ ਰਿਹਾ ਸੀ। ਮੈਂ ਆਪਣਾ ਬੱਚਾ ਚੁੱਕਿਆ ਤੇ ਘਰੋਂ ਚਲੀ ਗਈ। ਕੁਝ ਸਮਝ ਨਹੀਂ ਆ ਰਿਹਾ ਸੀ ਕਿੱਥੇ ਜਾਣਾ ਹੈ। ਮੈਂ ਸਟੇਸ਼ਨ ਵੱਲ ਜਾ ਰਹੀ ਸੀ ਤੇ ਫਿਰ ਮੈਂ ਉੱਥੇ ਰੁਕ ਗਈ ਕਿ ਮੈਂ ਆਪਣੇ ਘਰ ਵਾਲੇ ਨੂੰ ਫਸਾਉਣਾ ਨਹੀਂ ਚਾਹੁੰਦੀ ਸੀ। ਪੁਲਿਸ ਸਟੇਸ਼ਨ ਵਿੱਚ ਮੈਂ ਉਸ ਦੀ ਸ਼ਿਕਾਇਤ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਮੈਂ ਉਸ ਨਾਲ ਪਿਆਰ ਕੀਤਾ ਸੀ ਤੇ ਸ਼ਾਇਦ ਹਲੇ ਵੀ ਕਰਦੀ ਸੀ। ਮੈਂ ਬੱਸ ਸਟੈਂਡ ਤੇ ਬੈਠੀ ਰਹੀ, ਸੋਚ ਰਹੀ ਸੀ ਘਰ ਜਾਵਾਂ, ਪਰ ਹਿੰਮਤ ਨਹੀਂ ਹੋ ਰਹੀ ਸੀ।
ਕਿ ਮੇਰੇ ਮਾਂ-ਪਿਓ ਮੈਨੂੰ ਨਹੀਂ ਵੜਨ ਦੇਣਗੇ। ਜਿਸ ਘਰ ਨੂੰ ਛੱਡ ਕੇ ਉਹਨਾਂ ਦੀ ਇੱਜ਼ਤ ਨੂੰ ਰੋਲ ਕੇ ਆਈ ਸੀ, ਉਹ ਮੈਨੂੰ ਕਿੱਦਾਂ ਅੰਦਰ ਰੱਖਦੇ। ਮੈਂ ਆਪਣਾ ਫੋਨ ਚੁੱਕ ਕੇ ਲੈ ਕੇ ਆਈ ਸੀ। ਮੈਂ ਆਪਣੇ ਫੋਨ ਦੇ ਵਿੱਚੋਂ ਗੂਗਲ ਉੱਤੇ ਇੱਕ ਅਨਾਥ ਆਸ਼ਰਮ ਦਾ ਨੰਬਰ ਲੱਭਿਆ। ਉਹਨਾਂ ਨੂੰ ਫੋਨ ਕੀਤਾ ਤੇ 2 ਘੰਟੇ ਬਾਅਦ ਉਹ ਮੈਨੂੰ ਲੈਣ ਆ ਗਏ, ਕਿਉਂਕਿ ਮੈਂ ਕਹਿ ਦਿੱਤਾ ਸੀ ਮੇਰੇ ਕੋਲ ਆਉਣ ਲਈ ਪੈਸੇ ਨਹੀਂ। ਉੱਥੇ ਮੈਂ ਇੱਕ ਹਫ਼ਤਾ ਚੁੱਪ ਰਹੀ, ਕਿਸੇ ਨੂੰ ਕੁਝ ਨਾ ਕਿਹਾ। ਮੈਨੂੰ ਬਾਰ-ਬਾਰ ਮੇਰੀ ਪਰੇਸ਼ਾਨੀ ਪੁੱਛੀ ਗਈ, ਪਰ ਮੈਂ ਕੁਝ ਨਾ ਦੱਸਿਆ। ਇੱਥੇ ਬਹੁਤ ਔਰਤਾਂ ਸੀ ਜਿਹੜੀਆਂ ਪਰੇਸ਼ਾਨ ਸੀ। ਹੌਲੀ-ਹੌਲੀ ਮੈਂ ਆਸ਼ਰਮ ਦੀ ਮਾਲਕਣ ਨੂੰ ਸਾਰੀ ਕਹਾਣੀ ਦੱਸੀ। ਉਸ ਨੇ ਮੈਨੂੰ ਕਿਹਾ, ਤੂੰ ਇੱਥੇ ਰਹਿ, ਅਸੀਂ ਤੇਰੇ ਘਰ ਵਾਲੇ ਨੂੰ ਸਮਝਾਵਾਂਗੇ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਆਪਣੇ ਪੇਕੇ ਕਿਉਂ ਨਹੀਂ ਚਲੀ ਜਾਂਦੀ? ਮੈਂ ਉਹਨਾਂ ਨੂੰ ਦੱਸਿਆ ਕਿ ਉਹ ਮੈਨੂੰ ਨਹੀਂ ਅਪਣਾਉਣਗੇ। ਫਿਰ ਮੇਰੀ ਆਸ਼ਰਮ ਦੀ ਮਾਲਕਣ ਨੇ ਮੈਨੂੰ ਕਿਹਾ ਕਿ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਤੇਰੀਆਂ ਗਲਤੀਆਂ ਨੂੰ ਮਾਫ਼ ਕਰ ਦੇਣਗੇ। ਉਹਨਾਂ ਨੇ ਜਦ ਮੇਰੇ ਪੇਕੇ ਫੋਨ ਕੀਤਾ ਤੇ ਮੇਰੇ ਪਿਓ ਨੇ ਕਿਹਾ ਕਿ ਸਾਡਾ ਕੋਈ ਰਿਸ਼ਤਾ ਨਹੀਂ, ਜੋ ਮਰਜ਼ੀ ਕਰੇ, ਸਾਡਾ ਰਿਸ਼ਤਾ ਉਸ ਨਾਲ ਟੁੱਟ ਗਿਆ ਹੈ। ਮੇਰਾ ਮਨ ਬਹੁਤ ਉਦਾਸ ਹੋ ਗਿਆ ਸੀ। ਮੈਂ ਉਸ ਆਦਮੀ ਨਾਲ ਹੀ ਘਰ ਵਸਾਉਣਾ ਚਾਹੁੰਦੀ ਸੀ, ਪਰ ਮੈਂ ਕੀ ਕਰ ਸਕਦੀ ਸੀ? ਮਾਂ-ਬਾਪ ਕਦੀ ਬੱਚਿਆਂ ਦਾ ਬੁਰਾ ਨਹੀਂ ਸੋਚਦੇ। ਆਸ਼ਰਮ ਵਾਲਿਆਂ ਨੇ ਮੇਰੇ ਸਹੁਰਿਆਂ 'ਚ ਫੋਨ ਕੀਤਾ। ਉਹਨਾਂ ਨੇ ਵੀ ਕਿਹਾ ਕਿ ਅਸੀਂ ਇਸ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੇ, ਜਿੱਥੇ ਮਰਜ਼ੀ ਜਾਵੇ। ਆਸ਼ਰਮ ਵਿੱਚ ਇੱਕ ਸਾਲ ਹੋ ਗਿਆ ਸੀ। ਮੈਂ ਉੱਥੇ ਇੱਕ ਬੱਚੀ ਨੂੰ ਜਨਮ ਦਿੱਤਾ। ਮੈਂ ਸੋਚਿਆ ਸ਼ਾਇਦ ਹੁਣ ਪਿਘਲ ਜਾਣਗੇ। ਉਹਨਾਂ ਨੇ ਮੇਰੇ ਸਹੁਰੇ ਫੋਨ ਮਿਲਾਇਆ, ਪਰ ਮੇਰੇ ਘਰ ਵਾਲੇ 'ਤੇ ਕੋਈ ਅਸਰ ਨਾ ਹੋਇਆ। ਉਹ ਮੈਨੂੰ ਭੁੱਲ ਚੁੱਕਾ ਸੀ, ਪਰ ਮੈਂ ਹਾਲੇ ਵੀ ਉਸ ਨਾਲ ਘਰ ਵਸਾਉਣਾ ਚਾਹੁੰਦੀ ਸੀ। ਮੈਂ ਚਾਹੁੰਦੀ ਸੀ ਆਪਣੀ ਮਾਂ ਨੂੰ ਸਮਝਾਵੇ, ਆਪਣੇ ਘਰ ਵਿੱਚ ਜੋ ਮੈਨੂੰ ਪਰੇਸ਼ਾਨੀ ਹੈ ਉਸ ਦਾ ਹੱਲ ਕਰੇ। ਆਖਰ ਮੇਰੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਸੀ। ਇੱਕ ਵਾਰੀ ਮੈਂ ਫੇਰ ਉਹਨਾਂ ਨੂੰ ਫੋਨ ਕਰਨ ਨੂੰ ਕਿਹਾ ਕਿ ਮੈਂ ਉਸ ਦੇ ਨਾਲ ਰਹਿਣਾ ਚਾਹੁੰਦੀ ਹਾਂ, ਆਪਣਾ ਘਰ ਵਸਾਉਣਾ ਚਾਹੁੰਦੀ ਹਾਂ। ਆਸ਼ਰਮ ਵਾਲਿਆਂ ਨੇ ਮੇਰੇ ਕਹੇ ਤੋਂ ਫੇਰ ਫੋਨ ਕੀਤਾ ਕਿ ਉਹਨਾਂ ਦੀ ਕੌਂਸਲਿੰਗ ਕਰਨ, ਪਰ ਉਹ ਨਾ ਮੰਨੇ। ਅੱਜ ਵੀ ਮੈਂ ਇਸੇ ਆਸ਼ਰਮ ਵਿੱਚ ਇੱਕ ਉਮੀਦ ਦੇ ਸਹਾਰੇ ਹਾਂ ਕਿ ਸ਼ਾਇਦ ਉਸ ਨੂੰ ਮੇਰੀ ਯਾਦ ਆਵੇ ਤੇ ਮੈਨੂੰ ਲੈਣ ਲਈ ਆਊਗਾ। ਮੈਂ ਇਸ ਕਹਾਣੀ ਦੇ ਜ਼ਰੀਏ ਬਸ ਇਹ ਦੱਸਣਾ ਚਾਹੁੰਦੀ ਹਾਂ ਕਿ ਕਦੀ ਵੀ ਆਪਣੇ ਮਾਂ-ਬਾਪ ਦੀ ਰਜ਼ਾਮੰਦੀ ਤੋਂ ਬਿਨਾਂ ਵਿਆਹ ਨਾ ਕਰੋ, ਕਿਉਂਕਿ ਤੁਹਾਡੇ ਮਾਂ-ਪਿਓ ਤੁਹਾਡਾ ਕਦੀ ਬੁਰਾ ਨਹੀਂ ਸੋਚਦੇ। ਜੇ ਤੁਸੀਂ ਅਜਿਹੀ ਗਲਤੀ ਕਰ ਲੈਂਦੇ ਹੋ ਤਾਂ ਤੁਹਾਡੇ ਮਾਂ-ਬਾਪ ਤੁਹਾਡਾ ਸਾਥ ਨਹੀਂ ਦਿੰਦੇ ਤੇ ਤੁਹਾਡੇ ਸਹੁਰੇ ਵੀ ਤੁਹਾਡਾ ਸਾਥ ਨਹੀਂ ਦਿੰਦੇ। ਉਹ ਵੀ ਤੁਹਾਨੂੰ ਹਮੇਸ਼ਾ ਗਲਤ ਮੰਨਦੇ ਨੇ। ਇਸ ਲਈ ਆਪਣੇ ਮਾਂ-ਪਿਓ ਦਾ ਕਹਿਣਾ ਮੰਨੋ ਤਾਂ ਜੋ ਤੁਹਾਡੇ ਨਾਲ ਮੇਰੇ ਵਾਂਗ ਨਾ ਹੋਵੇ। ਧੰਨਵਾਦ ਜੀ।